ਕਬੀਰ ਜਿਹ ਦਰ ਆਵਤ ਜਾਤਿਓ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਇਤਿਹਾਸਕਾਰ ਮਾਈਕਲ ਐਡਵਰਡਸ ਆਪਣੀ ਕਿਤਾਬ ਟੈਂਪਲਸ ਐਂਡ ਪਲੇਸਿਸ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਬਾਰੇ ਲਿਖਦੇ ਹਨ, ਇਹ ਸਿਰਫ ਇੱਕ ਤੀਰਥ ਸਥਾਨ ਨਹੀਂ, ਸਗੋਂ ਸੈਂਕੜੇ ਹਜ਼ਾਰਾਂ ਭਗਤਾਂ ਲਈ ਇੱਕ ਗਹਿਰਾ ਅਧਿਆਤਮਕ ਅਤੇ ਰੂਹਾਨੀ ਪ੍ਰੇਰਨਾ ਦਾ ਸਰੋਤ ਹੈ। ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਤੇ ਇਥੋਂ ਦੀ ਮਰਿਆਦਾ ਨੂੰ ਤੱਕ ਕੇ ਮਾਈਕਲ ਖੁਸ਼ੀ ਨਾਲ ਭਰ ਗਿਆ। ਉਸ ਨੂੰ ਇਹ ਦੇਖ ਕੇ ਸੰਤੋਖ ਹੋਇਆ ਕਿ ਦੁਨੀਆ ਵਿੱਚ ਕਿਧਰੇ ਤਾਂ ਕੋਈ ਐਸਾ ਕੇਂਦਰ ਮੌਜੂਦ ਹੈ ਜਿੱਥੇ ਹਰ ਧਰਮ, ਜਾਤੀ ਦਾ ਪ੍ਰਾਣੀ ਇੱਕੋ ਪਛਾਣ ਨਾਲ ਪਹੁੰਚਦਾ ਹੈ ਕਿ ਉਹ ਅਕਾਲ ਪੁਰਖ ਦੀ ਸੰਤਾਨ ਹੈ ਅਤੇ ਪੂਰੇ ਸਵੈਮਾਨ ਅਤੇ ਆਜ਼ਾਦੀ ਨਾਲ ਉਸ ਨੂੰ ਜੀਣ ਦਾ ਪੂਰਾ ਪੂਰਾ ਹੱਕ ਹੈ। ਉਹ ਆਪਣੀ ਦੌਲਤ ਜਾਂ ਜਾਤ ਪਾਤ ਕਾਰਨ ਦੂਜੇ ਨਾਲੋਂ ਉੱਚਾ ਜਾਂ ਨੀਵਾਂ ਨਹੀਂ ਹੈ। ਸਭ ਦੇ ਹਿਰਦਿਆਂ ਵਿੱਚ ਅਕਾਲ ਪੁਰਖ ਦਾ ਵਾਸਾ ਹੈ। ਇਸ ਸਭ ਕੁਝ ਨੂੰ ਦੇਖ ਕੇ ਮਾਈਕਲ ਸਹਿ ਸੁਭਾਅ ਕਹਿ ਉੱਠਦਾ ਹੈ, ਐ ਮੇਰੇ ਪਿਆਰੇ ਵੀਰੋ, ਸ਼੍ਰੀ ਹਰਿਮੰਦਰ ਸਾਹਿਬ ਨੂੰ ਨਾਦਾਨੀ ਵਿੱਚ ਆ ਕੇ ਕੇਵਲ ਇੱਕ ਸੋਹਣੀ ਜਿਹੀ ਇਮਾਰਤ ਜਾਂ ਅਜਾਇਬ ਘਰ ਨਾ ਸਮਝ ਲੈਣਾ। ਇਹ ਤਾਂ ਮਨੁੱਖੀ ਜੀਵਨ ਨੂੰ ਗਤੀ ਦੇਣ ਦੀ ਇੱਕ ਇਲਾਹੀ ਕਲਾ ਹੈ, ਉਤਸ਼ਾਹ ਬਖਸ਼ਣ ਵਾਲਾ ਇੱਕ ਮਰਕਜ਼ ਹੈ ਜੋ ਕਿ ਸਭ ਨੂੰ ਉਹ ਰਹਿਮਤ ਪ੍ਰਦਾਨ ਕਰਦਾ ਹੈ। ਹਰ ਰੂਹ, ਹਰ ਪ੍ਰਾਣੀ, ਹਰ ਜੀਵ ਜਦੋਂ ਆ ਕੇ ਇੱਥੇ ਨਤਮਸਤਕ ਹੁੰਦਾ ਹੈ ਤਾਂ ਇਹੋ ਕਹਿੰਦਾ ਹੈ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।